ਤੇ ਉਸ ਤੋਂ ਬਾਅਦ ਫਿਰ ਇੱਕ ਹੋਰ ਦੌਰ ਚੱਲਦਾ, ਫਿਰ ਗਵਰਨੀ ਰਾਜ ਚੱਲਦਾ, ਲਗਾਤਾਰ ਗਵਰਨੀ ਰਾਜ, ਤੇ ਬਹੁਤ ਉਥਲ ਪੁਥਲ ਪੰਜਾਬ ਦੀ, ਮਤਲਬ ਉਹਦੇ ਵਿੱਚੋਂ ਇੱਕ ਸਿੱਖ ਸੰਘਰਸ਼ ਦੀ ਗੱਲ ਚੱਲਦੀ ਆ। ਤੇ ਹੌਲੀ ਹੌਲੀ ਜਾ ਕੇ ਫਿਰ ਕਿਤੇ 92 ਦੇ ਨੇੜੇ ਤੇੜੇ ਪੰਜਾਬ ਦੇ ਮੁੱਖ ਮੰਤਰੀ ਬਣਦੇ ਨੇ ਸਰਦਾਰ ਬੇਅੰਤ ਸਿੰਘ। ਤੇ ਉਹਨਾਂ ਦਾ ਕੰਮ ਕਰਨ ਦਾ ਜਿਹੜਾ ਤਰੀਕਾ ਸੀ, ਉਹ ਸੀ ਲੋਕਤੰਤਰ ਵਿੱਚ ਡਿਕਟੇਟਰਸ਼ਿਪ। ਜੋ ਮੈਂ ਵੇਖਿਆ, ਉਹ ਚੁਣੇ ਗਏ ਬਹੁਤ ਘੱਟ ਵੋਟਾਂ ਦੇ ਨਾਲ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਜਾਂ ਸਿੱਖ ਜਿਹੜੀ ਜਥੇਬੰਦੀਆਂ ਸੀ, ਉਹਨਾਂ ਵੱਲੋਂ ਬਾਈਕਾਟ ਕਰ ਦਿੱਤਾ ਗਿਆ, ਇਲੈਕਸ਼ਨ ਨਹੀਂ ਲੜੀ ਗਈ। ਇਹਦਾ ਪਿੱਛੋਂ ਜਾ ਕੇ ਬਿਲਕੁਲ ਇਹ ਗੱਲ ਸਾਬਤ ਹੋਈ ਵੀ ਸਿੱਖ ਕੌਮ ਨੂੰ ਵੱਡਾ ਨੁਕਸਾਨ ਹੋਇਆ ਜੇ ਇਲੈਕਸ਼ਨ ਲੜਦੇ, ਕੋਈ ਜਿੱਤੇ ਕੋਈ ਹਾਰੇ, ਇੱਕ ਵੱਖਰਾ ਵਿਸ਼ਾ। ਤੇ ਜਦੋਂ ਬੇਅੰਤ ਸਿੰਘ ਮੁੱਖ ਮੰਤਰੀ ਬਣਦੇ ਨੇ, ਤੇ ਕਿਉਂਕਿ ਉਹਨਾਂ ਦੇ ਕੰਮ ਕਰਨ ਦਾ ਢੰਗ ਸੀ ਜਿਹੜਾ, ਉਹ ਬਿਲਕੁਲ ਡਿਕਟੇਟਰਸ਼ਿਪ ਸੀ। ਜਿਹੜੀ ਗੱਲ ਕਹਿਤੀ ਬਸ ਉਹ ਹੋਣੀ ਚਾਹੀਦੀ ਆ। ਉਹ ਲੋਕਾਂ ਵਿੱਚ ਉੱਭਰ ਕੇ ਗਏ ਸੀ ਤੇ ਉਹ ਕੰਮ ਕਰਨ ਦੇ ਤਰੀਕੇ ਨਾਲ ਉਹਨਾਂ ਨੇ ਜਿਹੜੀ ਅਫਸਰਸ਼ਾਹੀ ਦੀ ਚੋਣ ਕੀਤੀ, ਤੇ ਉਹ ਇੱਕ ਚਾਹੁੰਦੇ ਹੋਏ ਜਾਂ ਉਹ ਇੱਕ ਪਾਸੇ ਨੂੰ ਤੁਰਦੇ ਹੋਏ ਵੀ, ਲੇਕਿਨ ਲੋਕਾਂ ਵਿੱਚ ਉਹਨਾਂ ਦੀ ਗੱਲ ਸੀ ਜਿਹੜੀ ਪੰਜਾਬ ਦੇ ਬਹੁਗਿਣਤੀ ਲੋਕਾਂ ਦੇ ਵਿੱਚ, ਉਹ ਗੱਲ ਨਹੀਂ ਬਣੀ। ਸਗੋਂ ਉਹਨਾਂ ਦਾ ਪ੍ਰਭਾਵ ਜਿਹੜਾ ਉਹ ਨੈਗੇਟਿਵ ਇਤਿਹਾਸ ਵਿੱਚ ਲਿਖਿਆ ਗਿਆ, ਜਿਹੜਾ ਕਿ ਇਹ ਧੋਤਾ ਨਹੀਂ ਜਾਣਾ। ਜੋ ਉਹਨਾਂ ਨਾਲ ਸ਼ਬਦ ਜੁੜ ਗਏ, ਉਹ ਸ਼ਬਦ ਉਹਨਾਂ ਨਾਲ ਜੁੜੇ ਰਹਿਣੇ ਨੇ। ਉਹਨਾਂ ਦੀ ਆਉਣ ਵਾਲੀ ਜਨਰੇਸ਼ਨ ਕਿਹੋ ਜਿਹਾ ਕੰਮ ਕਰਦੀ ਆ ਸਦੀਆਂ ਤੱਕ, ਮਤਲਬ ਇਹ ਗੱਲਾਂ ਆਉਣ ਵਾਲੀ ਜਨਰੇਸ਼ਨ ਨੂੰ ਵੀ ਉਹ ਖਮਿਆਜ਼ੇ ਨੇ ਜਿਹੜੇ ਕਿਤੇ ਨਾ ਕਿਤੇ ਭੁਗਤਣੇ ਪੈਂਦੇ ਨੇ ਤੇ ਉਹਨਾਂ ਨੂੰ ਜਵਾਬਦੇਹੀ ਕਰਨੀ ਪੈਂਦੀ ਆ। ਹਾਲਾਂਕਿ ਉਹ ਤੇ ਉਦੋਂ ਬਹੁਤ ਛੋਟੇ ਸੀ, ਉਹਨਾਂ ਨੂੰ ਤੇ ਇਸ ਗੱਲ ਦਾ ਪਤਾ ਵੀ ਨਹੀਂ, ਲੇਕਿਨ ਇਹ ਗੱਲਾਂ ਇਤਿਹਾਸ ਨੇ ਸਾਂਭੀਆਂ ਹੋਈਆਂ ਨੇ। ਕੋਈ ਵੀ ਤੁਹਾਡਾ ਵਿਸ਼ੇਸ਼ਣ ਆ, ਜੇ ਉਹ ਪੋਜ਼ਿਟਿਵ ਤੁਹਾਡੇ ਨਾਲ ਲੱਗ ਗਿਆ ਉਹ ਵੀ, ਤੇ ਜੇ ਨੈਗੇਟਿਵ ਲੱਗ ਗਿਆ, ਤੇ ਉਹ ਕਾਰਜਕਾਲ ਆ ਜਿਹੜਾ, ਮਤਲਬ ਨਿਰਦੋਸ਼ਾਂ ਦੇ ਕਤਲਾਂ ਨਾਲ, ਚਾਹੇ ਉਹ ਸਿੱਖ ਨਿਰਦੋਸ਼ ਮੁੰਡੇ ਮਰੇ, ਚਾਹੇ ਉਹ ਹਿੰਦੂ ਨਿਰਦੋਸ਼ ਮਰੇ, ਚਾਹੇ ਉਹ ਪੁਲਿਸ ਵਾਲੇ ਨਿਰਦੋਸ਼ ਮਰੇ, ਨਿਰਦੋਸ਼ ਬੰਦਿਆਂ ਦਾ ਕਤਲੇਆਮ ਆ ਜਿਹੜਾ, ਉਹ ਕਿਸੇ ਵੀ ਪੱਧਰ ਤੇ ਹੋਵੇ, ਉਹਨੂੰ ਕਦੇ ਸਲਾਹਿਆ ਨਹੀਂ ਜਾ ਸਕਦਾ। ਕੋਈ ਵੀ ਦਿਆਨਤਦਾਰ ਬੰਦਾ ਨਿਰਦੋਸ਼ਾਂ ਦੇ ਕਤਲਾਂ ਦੀ ਕਦੇ ਵੀ ਸਪੋਰਟ ਨਹੀਂ ਕਰ ਸਕਦਾ। ਨਿਰਦੋਸ਼ਾਂ ਦਾ ਮਰ ਜਾਣਾ ਆਪਣੇ ਆਪ ਵਿੱਚ ਇੱਕ ਨਮੋਸ਼ੀ ਵਾਲਾ ਕਾਰਜਕਾਲ ਹੁੰਦਾ। ਤੇ ਉਸ ਤੋਂ ਬਾਅਦ ਉਹਨਾਂ ਦੇ ਜਾਣ ਤੋਂ ਬਾਅਦ ਤੇ ਜੋ ਉਹਨਾਂ ਨਾਲ ਵਾਪਰਿਆ ਸੈਕਟਰੀਏਟ ਵਿੱਚ, ਉਹ ਅਸੀਂ ਸਾਰੇ ਜਾਣਦੇ ਹਾਂ। ਉਹ ਤੋਂ ਬਾਅਦ ਸਰਦਾਰ ਹਰਚਰਨ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣਦੇ। ਸਰਦਾਰ ਹਰਚਰਨ ਸਿੰਘ ਬਰਾੜ ਕਿਉਂਕਿ ਮੇਰੇ ਇਲਾਕੇ ਤੋਂ ਬਹੁਤ ਦੂਰ ਦੇ ਨੇ, ਖੰਨੇ ਇਲਾਕੇ ਤੋਂ, ਲੇਕਿਨ ਉਹਨਾਂ ਦੇ ਅੰਦਰ ਪੰਜਾਬ ਲਈ ਕੁਝ ਕਰਨ ਦੀ ਸੋਚ ਸੀ। ਇਹ ਗੱਲ ਮੈਂ ਇਸ ਕਰਕੇ ਤੁਹਾਡੇ ਨਾਲ ਕਰਦਾ, ਉਹ ਸਾਡੇ ਪਿੰਡ ਭਮੱਦੀ ਆਏ, ਸਾਡੇ ਸਮਰਾਲਾ ਹਲਕੇ ਤੋਂ MLA ਸੀ ਸਰਦਾਰ ਕਰਮ ਸਿੰਘ ਗਿੱਲ, ਜੋ ਬਾਅਦ ਵਿੱਚ ਮੰਤਰੀ ਬਣੇ ਇੰਡਸਟਰੀ ਦੇ, ਸੀ ਉਹ ਰਾਜਮ ਸਟੇਟ ਮਿਨਿਸਟਰ, ਲੇਕਿਨ ਉਹਨਾਂ ਕੋਲ ਆਜ਼ਾਦ ਚਾਰਜ ਸੀ। ਤੇ ਉਹ ਸਾਡੇ ਨਗਰ ਵਿੱਚ, ਮੇਰੇ ਪਿੰਡ ਭਵੱਦੀ ਵਿੱਚ ਵਿਆਹੇ ਹੋਏ ਸੀ। ਤੇ ਉਹਨਾਂ ਦੇ ਮਦਰ ਇਨ ਲਾ ਮਤਲਬ ਅਕਾਲ ਚਲਾਣਾ ਕਰ ਗਏ। ਤੇ ਜਦੋਂ ਉਹਨਾਂ ਦਾ ਭੋਗ ਪਿਆ, ਤੇ ਕਿਉਂਕਿ ਸਰਦਾਰ ਕਰਮ ਸਿੰਘ ਗਿੱਲ ਰਾਜਨੀਤੀ ਵਿੱਚ ਉਹਨਾਂ ਦਾ ਵੱਡਾ ਨਾਂ ਸੀ, ਇੱਕ ਦਿਆਨਤਦਾਰ ਆਗੂ ਵਜੋਂ ਉਹਨਾਂ ਦੀ ਇੱਕ ਪਹਿਚਾਣ ਸੀ। ਸਾਡੇ ਇਲਾਕੇ ਦੇ ਲੋਕ, ਉਹਨਾਂ ਦੀ ਕੰਸਟੀਚੁਐਂਸੀ ਦੇ, ਖੰਨੇ ਸਮਰਾਲੇ ਦੇ ਲੋਕ ਅੱਜ ਵੀ ਉਹਨਾਂ ਨੂੰ ਆਦਰ ਨਾਲ ਯਾਦ ਕਰਦੇ ਨੇ ਤੇ ਮੈਂ ਵੀ ਖੁਦ ਉਹਨਾਂ ਨੂੰ ਆਦਰ ਨਾਲ ਯਾਦ ਕਰਦਾ। ਤੇ ਉਹ ਜਦੋਂ ਉਹਨਾਂ ਦੇ ਭੋਗ ਤੇ, ਉਹਨਾਂ ਦੀ ਮਦਰ ਇਨ ਲਾ ਦੇ ਭੋਗ ਤੇ ਹਰਚਰਨ ਸਿੰਘ ਬਰਾੜ ਵੀ ਆਏ, ਮੈਨੂੰ ਪਤਾ, ਹਰਨਾਮ ਲਾਲ ਜੌਹਰ ਵੀ ਆਏ, ਹੋਰ ਬਹੁਤ ਸਾਰੇ ਆਏ। ਮੈਂ ਸਟੇਜ ਦੀ ਸ਼ੁਰੂਆਤ ਕਰਨ ਵਿੱਚ ਮੈਂ ਕਰੀ ਸੀ ਸਟੇਜ ਸ਼ੁਰੂਆਤ, ਬਾਅਦ ਵਿੱਚ ਸਰਦਾਰ ਮਲਕੀਤ ਸਿੰਘ ਦਾਖਾ ਨੇ ਚਲਾਈ ਸੀ। ਤੇ ਉਦੋਂ ਬਾਅਦ ਉਹ ਮੈਨੂੰ ਬੋਲਦਿਆਂ ਸੁਣ ਕੇ, ਉਹ ਸਾਡੇ ਕੋਲ ਬਾਹਰ, ਮੈਂ ਬਾਹਰ ਖੜ੍ਹਾ ਸੀ ਇੱਕ ਪਾਸੇ, ਸਾਡੇ ਉੱਥੇ ਪਿੱਪਲ ਜਿਹਾ ਸੀ, ਉਹਦੇ ਥੱਲੇ ਮੈਂ ਤੇ ਸਾਡੇ ਪਿੰਡ ਦੇ ਸਾਬਕਾ ਸਰਪੰਚ ਜੋਰਾ ਸਿੰਘ ਬਾਅਦ ਚ ਬਣੇ, ਅਸੀਂ ਖੜ੍ਹੇ ਸੀ। ਹਰਚਰਨ ਸਿੰਘ ਬਰਾੜ ਸਾਡੇ ਕੋਲ ਆ ਗਿਆ। ਸਾਡੇ ਕੋਲ ਆ ਕੇ ਉਹ ਮੈਨੂੰ ਮੁਖਾਤਬ ਹੋ ਕੇ ਕਹਿੰਦਾ, ਉਦੋਂ ਉਹਨਾਂ ਨੇ ਕਾਕਾ ਸ਼ਬਦ ਵਰਤਿਆ ਕਿਉਂਕਿ ਸਾਡੀਆਂ ਕਾਲੀਆਂ ਦਾੜ੍ਹੀਆਂ ਸੀ, ਦਾੜ੍ਹੀ ਉਹਨਾਂ ਦੀ ਬੰਨ੍ਹੀ। ਉਦੋਂ ਖੇਤੀਬਾੜੀ ਤੇ ਸਿੰਚਾਈ ਮੰਤਰੀ ਸੀ। ਤੇ ਮੈਨੂੰ ਉਹ ਮੁਖਾਤਬ ਹੋ ਕੇ ਕਹਿਣ ਲੱਗੇ ਵੀ ਕਾਕਾ, ਮੈਂ ਪੰਜਾਬ ਦੇ ਕਿਸਾਨਾਂ ਲਈ ਕੀ ਕਰ ਸਕਦਾ, ਮੈਨੂੰ ਕੋਈ ਇੱਦਾਂ ਦੀ ਵਿਉਂਤ ਦੱਸੋ। ਮੈਨੂੰ ਉਹ ਗੱਲ ਤੋਂ ਆਉਂਦੀ ਹੈ ਵੀ ਉਹਨਾਂ ਦੇ ਮਨ ਵਿੱਚ ਸੀ, ਭਾਵੇਂ ਉਹ ਸੁੱਖ ਰਹਿਣੇ ਇੱਕ ਮਾਹੌਲ ਵਿੱਚੋਂ ਆਏ, ਕਿਉਂਕਿ ਮੁੱਖ ਮੰਤਰੀ ਜਿੰਨਾ ਹਾਰਡ ਵਰਕਰ ਹੋਊਗਾ, ਜਿੰਨਾ ਉਹ ਲੋਕਾਂ ਦੇ ਨੇੜੇ ਰਹੂਗਾ, ਓਨਾ ਉਹਨਾਂ ਦੀ ਗੱਲ ਚੱਲੂ। ਖੈਰ, ਫਿਰ ਉਸ ਤੋਂ ਬਾਅਦ ਬੀਬੀ ਰਜਿੰਦਰ ਕੌਰ ਭੱਠਲ ਬਣੇ। ਕਾਂਗਰਸ ਕਿਉਂਕਿ ਬੜੇ ਬੁਰੇ ਤਰੀਕੇ ਨਾਲ ਦੁਫੇੜ ਹੋਈ ਹੈ ਨਾ, ਤੇ ਉਹਨੇ ਥੋੜ੍ਹੇ ਮਹੀਨਿਆਂ ਵਿੱਚ ਬੀਬੀ ਰਜਿੰਦਰ ਕੌਰ ਭੱਠਲ ਨੇ ਨਾ ਵੱਡੇ ਵੱਡੇ ਫੈਸਲੇ ਕੀਤੇ ਤੇ ਉਹਨਾਂ ਨੂੰ ਜਾਪਦਾ ਸੀ ਵੀ ਫੈਸਲਿਆਂ ਨਾਲ ਉਹ ਦੁਬਾਰਾ ਸੱਤਾ ਵਿੱਚ ਆ ਜਾਣਗੇ, ਐਸਾ ਜਾਪਦਾ ਸੀ, ਲੇਕਿਨ ਨਹੀਂ ਬਣੀ ਬਾਤ। ਤੇ ਉਹਨਾਂ ਦੇ ਮਤਲਬ ਉਹਨਾਂ ਨੇ ਚੰਗੇ ਫੈਸਲੇ ਕੀਤੇ ਜੋ ਵੀ ਉਹਨਾਂ ਨੇ ਕੀਤੇ, ਕਿਉਂਕਿ ਕਾਰਜਕਾਲ ਬਹੁਤ ਥੋੜ੍ਹਾ ਸੀ, ਇੰਨੇ ਕੁ ਵਿੱਚ ਕੋਈ ਨਿਰਣਾਇਕ ਗੱਲ ਨਹੀਂ ਸਾਡੇ ਸਾਹਮਣੇ ਆਉਂਦੀ। ਤੇ ਉਸ ਤੋਂ ਬਾਅਦ ਫਿਰ ਜਿਹੜੀ ਅਗਲੀ ਪ੍ਰਕਿਰਿਆ ਚੱਲਦੀ ਆ, ਤੇ ਉਸ ਪ੍ਰਕਿਰਿਆ ਵਿੱਚੋਂ ਫਿਰ ਜਿਹੜੀ ਇਲੈਕਸ਼ਨ ਹੋ ਕੇ ਮੁੱਖ ਮੰਤਰੀ ਬਣਦੇ ਨੇ, ਉਹ ਨੇ ਸਰਦਾਰ ਪ੍ਰਕਾਸ਼ ਸਿੰਘ ਬਾਦਲ। ਜੇ ਮੈਂ ਨਾ ਭੁੱਲਦਾ ਹੋਵਾਂ, ਰੂਟੀਨ ਵਿੱਚ ਮੇਰੇ ਕੋਲੋਂ ਕੋਈ ਮਿਸ ਹੋ ਸਕਦਾ। ਤੇ ਫਿਰ ਜਦੋਂ ਪ੍ਰਕਾਸ਼ ਸਿੰਘ ਮੁੱਖ ਮੰਤਰੀ ਬਣਦੇ ਨੇ ਪੰਜਾਬ ਦੇ, ਉਦੋਂ ਬਹੁਤ ਗੋਲਡਨ ਚਾਂਸ ਸੀ ਸਾਡੇ ਕੋਲ ਪੰਜਾਬ ਨੂੰ ਤਰੱਕੀ ਤੇ ਲੈ ਕੇ ਜਾਣ ਦਾ, ਕਿਉਂਕਿ ਸੈਂਟਰ ਦੇ ਵਿੱਚ ਸਰਕਾਰ ਸੀ ਜਿਹੜੀ, ਇਹ ਆਪਾਂ 97 ਕੁ ਦੀ ਗੱਲ ਕਰਦੇ ਹੋਵਾਂਗੇ, 96, 97 ਦੇ ਨੇੜੇ ਤੇੜੇ, ਹੈ ਨਾ। ਤੇ 95 ਵਿੱਚ ਬੇਅੰਤ ਸਿੰਘ ਦਾ ਮਰਡਰ ਹੁੰਦਾ ਹਾਂ, 97 ਦੇ ਹੈਗੀ ਹੈ, 97 ਤੋਂ 2 ਤੱਕ ਦਾ ਉਹਨਾਂ, ਉਦੋਂ ਸੈਂਟਰ ਦੇ ਵਿੱਚ ਵੀ ਅਟਲ ਬਿਹਾਰੀ ਵਾਜਪਾਈ ਜੀ ਸੀ।
97 ਚ ਹੋਈ,
ਉਹ ਚੰਗੇ ਲੀਡਰ ਵਜੋਂ ਉਹਨਾਂ ਦੀ ਇੱਕ ਪਹਿਚਾਣ ਬਣੀ ਹੋਈ ਆ। ਚਲੋ, ਮਤਭੇਦ ਤਾਂ ਹਰ ਫੈਸਲੇ ਤੇ ਹੁੰਦੇ ਹੀ ਨੇ, ਹਰ ਬੰਦੇ ਦੇ ਹੁੰਦੇ ਨੇ। ਕਈ ਵਾਰ ਮਤਭੇਦ ਪ੍ਰਗਟ ਹੋ ਜਾਂਦੇ ਨੇ, ਕਈ ਵਾਰੀ ਨਹੀਂ ਪ੍ਰਗਟ ਹੁੰਦੇ। ਤੇ ਉਦੋਂ ਪੰਜਾਬ ਨੂੰ ਬਹੁਤ ਵਧੀਆ ਲੀਹਾਂ ਤੇ ਤੋਰਿਆ ਜਾ ਸਕਦਾ ਸੀ, ਲੇਕਿਨ ਇਹ ਗੱਲ ਪ੍ਰਕਾਸ਼ ਸਿੰਘ ਬਾਦਲ ਦੇ ਨਾਂ ਨਾਲ ਕਲੰਕ ਬਣ ਕੇ ਜੁੜੀ ਰਹਿਣੀ ਆ ਵੀ ਉਹਨਾਂ ਨੇ ਉਦੋਂ ਪੰਜਾਬ ਦੇ ਵਿਕਾਸ ਲਈ ਸੈਂਟਰ ਵਿੱਚ ਇੰਨੀ ਪਹੁੰਚ ਹੋਣ ਦੇ ਬਾਵਜੂਦ ਵੀ ਕੁਝ ਨਹੀਂ ਸੋਚਿਆ ਪੰਜਾਬ ਦਾ। ਤੇ ਪੰਜਾਬ ਦੀ ਨੌਜਵਾਨੀ ਦੇ ਭਵਿੱਖ ਵਾਸਤੇ ਨਹੀਂ ਕੁਝ ਸੋਚਿਆ, ਸਗੋਂ ਤੇ ਇੱਕ ਮੁਫਤਖੋਰੀ ਵੱਲ ਨੂੰ ਉਸ ਰਸਤੇ ਤੇ ਸਾਨੂੰ ਤੋਰਤਾ।
ਅਨਕੰਡੀਸ਼ਨਲ ਸਪੋਰਟ ਵੀ।
ਤੇ ਉਹ ਹਾਂ, ਮਤਲਬ ਅਨਕੰਡੀਸ਼ਨਲ ਸਪੋਰਟ ਆ ਜਿਹੜੀ, ਉਹਨੇ ਅੱਗੇ ਜਾ ਕੇ ਵੀ ਸਾਡਾ ਬਹੁਤ ਨੁਕਸਾਨ ਕੀਤਾ। ਜੇ ਉਦੋਂ ਕੋਈ ਸ਼ਰਤਾਂ ਦੇ ਆਧਾਰ ਤੇ, ਕਿਉਂਕਿ ਸੱਤਾ ਦੀ ਭੁੱਖ ਆ ਜਿਹੜੀ, ਇਹ ਨਾ ਕਈ ਕੁਝ ਕਰਾ ਦਿੰਦੀ ਆ। ਉਦੋਂ ਪ੍ਰਕਾਸ਼ ਸਿੰਘ ਬਾਦਲ ਆ ਜਿਹੜਾ, ਹੋ ਸਕਦਾ ਉਹਨਾਂ ਦੇ ਚਹੇਤਿਆਂ ਨੂੰ ਮੇਰੀ ਇਹ ਗੱਲ ਬੁਰੀ ਵੀ ਲੱਗੇ, ਲੇਕਿਨ ਜਦੋਂ ਨਿਰਪੱਖਤਾ ਨਾਲ ਸੋਚਣਗੇ, ਮੇਰਾ ਉਹਨਾਂ ਨੇ ਨਿੱਜੀ ਤੌਰ ਤੇ ਕੁਝ ਨਹੀਂ ਵਿਗਾੜਿਆ, ਲੇਕਿਨ ਜਦੋਂ ਅਸੀਂ ਪੰਜਾਬ ਦੇ ਹਿੱਤ ਦੀ, ਜਿਸ ਪੰਜਾਬ ਦੀਆਂ ਰੋਟੀ ਖਾਂਦੇ ਹਾਂ ਅਸੀਂ, ਅੰਨ ਖਾਂਦੇ ਹਾਂ, ਉਸ ਪੰਜਾਬ ਪ੍ਰਤੀ ਸਾਡੀ ਕੋਈ ਜ਼ਿੰਮੇਵਾਰੀ ਤੇ ਹੈ ਨਾ, ਉਸ ਪੰਜਾਬ ਪ੍ਰਤੀ ਸਾਡਾ ਕੋਈ ਯੋਗਦਾਨ ਤੇ ਹੋਣਾ ਚਾਹੀਦਾ। ਉਦੋਂ ਅਸਲ ਵਿੱਚ ਅੱਜ ਦਾ ਪੰਜਾਬ ਜਿਹੜਾ ਬਰਬਾਦ ਸਾਨੂੰ ਨਜ਼ਰ ਆਉਂਦਾ, ਉਜੜਿਆ ਨਜ਼ਰ ਆਉਂਦਾ, ਉਹ ਸਾਰਾ ਕੁਝ ਹੀ, ਉਹ ਸਾਰਾ ਉਹਦਾ ਜ਼ਿੰਮੇਵਾਰ ਮੈਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਨੂੰ ਮੰਨਦਾ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਪਹਿਲੀਆਂ ਸਰਕਾਰਾਂ ਭਾਵੇਂ ਉਹਨਾਂ ਦੀਆਂ ਪਾਲਿਸੀਆਂ ਚੰਗੀਆਂ ਸੀ, ਪਰ ਕਾਮਯਾਬ ਨਹੀਂ ਹੋਈਆਂ, ਕਿਉਂਕਿ ਸੈਂਟਰ ਉਹਨਾਂ ਨੂੰ ਕੋਆਪਰੇਟ ਨਹੀਂ ਸੀ ਕਰਦਾ। ਇੱਥੇ ਤਾਂ ਉਹਨਾਂ ਨੂੰ ਸੈਂਟਰ ਪੂਰਾ ਹੀ ਕੋਆਪਰੇਟ ਕਰਦਾ ਸੀ, ਪੂਰਾ ਹੀ ਕੋਆਪਰੇਟ ਕਰਦਾ ਸੀ, ਲੇਕਿਨ ਪਤਾ ਨਹੀਂ ਬਈ ਉਹਨਾਂ ਨੇ ਕਲੰਕ ਖੱਟ ਕੇ ਜਾਣਾ ਸੀ ਤੇ ਇਹ ਕਲੰਕ ਉਹਨਾਂ ਨਾਲ ਜੁੜ ਗਿਆ ਵੀ ਉਦੋਂ ਪੰਜਾਬ ਦੀ ਬਰਬਾਦੀ ਦਾ ਮੁੱਢ ਆ ਜਿਹੜਾ, ਮੈਂ ਸਮਝਦਾ ਰਾਜਨੀਤਿਕ ਤੌਰ ਤੇ ਇਹ 1997 ਤੋਂ 2002 ਦਾ ਪੀਰੀਅਡ ਆ ਜਿਹੜਾ, ਕਿ ਐਡੀ ਵੱਡੀ ਸੱਤਾ, ਕੋਈ ਬਗਾਵਤੀ ਅੰਸ਼ ਨਹੀਂ, ਲੇਕਿਨ ਕਿਸੇ ਵੀ ਪੱਖ ਤੋਂ, ਹਾਂ, ਮੁਫਤਖੋਰੀ ਵੱਲ ਨੂੰ ਤਾਂ ਤੋਰਤਾ, ਜਦ ਕਿ ਕਿਸਾਨ ਨੂੰ ਹੋਰ ਤਰੀਕੇ ਨਾਲ ਸਬਸਿਡੀ ਦਿੱਤੀ ਜਾ ਸਕਦੀ ਸੀ, ਗਰੀਬ ਵਰਗਾਂ ਨੂੰ ਹੋਰ ਤਰੀਕੇ ਨਾਲ ਸਬਸਿਡੀ ਦਿੱਤੀ ਜਾ ਸਕਦੀ ਸੀ। ਦੇਣੀ ਚਾਹੀਦੀ ਆ ਗਰੀਬ ਵਰਗ ਨੂੰ, ਲੋੜਵੰਦਾਂ ਨੂੰ ਮਦਦ ਹੋਣੀ ਚਾਹੀਦੀ ਆ। ਪੂਰੇ ਵਰਲਡ ਵਿੱਚ ਜਿਹੜੇ ਕਿਸਾਨੀ ਕਿੱਤੇ ਨਾਲ ਜੁੜੇ ਲੋਕ ਨੇ, ਉਹਨਾਂ ਨੂੰ ਸਬਸਿਡੀਆਂ ਮਿਲਦੀਆਂ ਨੇ, ਪਰ ਜਿਸ ਤਰ੍ਹਾਂ ਦੇ ਨਾਲ ਮੁਫਤ ਬਿਜਲੀ ਕਰਕੇ ਉਹ ਸਾਡੇ ਗਲੋਂ ਇਹ ਗੱਲ ਲਹਿੰਦੀ ਓ ਨਹੀਂ। ਅੱਜ ਵੀ ਸਾਡੇ ਲਈ ਉਹ ਇੱਕ ਬਹੁਤ ਵੱਡੀ ਵੇਦਨਾ ਬਣੀ ਹੋਈ ਆ ਵੀ ਜਦੋਂ ਵੀ ਕੋਈ ਸੈਂਟਰ ਵੱਲੋਂ ਕੋਈ ਆਉਂਦਾ, ਦਲ ਬਣ ਕੇ ਜਾਂ ਕੋਈ ਇੱਕ ਜਥਾ ਬਣ ਕੇ ਆਉਂਦਾ ਇਹਦੀ ਪੜਚੋਲ ਕਰਨ ਵਾਸਤੇ ਵੀ ਪੰਜਾਬ ਅੱਜ ਇੰਨਾ ਰਸਾਤਲ ਵਿੱਚ ਇਕਨੋਮਿਕਲੀ ਕਿਵੇਂ ਚਲਾ ਗਿਆ। ਤੇ ਇਸ ਕਲੰਕ ਤੋਂ ਸਰਦਾਰ ਪ੍ਰਕਾਸ਼ ਸਿੰਘ ਬਾਦਲ ਕਦੇ ਨਹੀਂ ਬਚ ਸਕਣਗੇ। ਅਸਲ ਵਿੱਚ ਉਦੋਂ ਉਹਨਾਂ ਨੇ ਪੰਜਾਬ ਨੂੰ ਅੰਦਰੂਨੀ ਤੌਰ ਤੇ ਖਤਮ ਕਰਤਾ। ਹਾਂ, ਉਹਦਾ ਬਾਹਰੀ ਢਾਂਚਾ ਦਿਖਦਾ ਰਿਹਾ ਤੇ ਉਦੋਂ ਹੀ ਫਿਰ ਕਰਜ਼ੇ ਕੁਰਜ਼ੇ ਦੀਆਂ ਗੱਲਾਂ ਨੇ ਜਿਹੜੀਆਂ ਇੱਕਦਮ ਉਛਾਲਾਂ ਮਾਰਦੀਆਂ। ਉਸ ਤੋਂ ਬਾਅਦ ਸਰਦਾਰ ਅਮਰਿੰਦਰ ਸਿੰਘ, ਕੈਪਟਨ ਅਮਰਿੰਦਰ ਸਿੰਘ ਪੰਜਾਬ ਦੇ ਮੁੱਖ ਮੰਤਰੀ ਬਣ ਗਏ।
ਤੇ ਕੰਮ ਕਰਨ ਦਾ ਢੰਗ ਉਹਨਾਂ ਦਾ ਵੀ ਬੜਾ, ਉਹ ਜਿਹੜਾ ਉਹਨਾਂ ਦਾ ਪੀਰੀਅਡ ਆ ਨਾ, ਉਹ ਉਹਨਾਂ ਦਾ ਪਲੱਸ ਪੁਆਇੰਟ ਪੀਰੀਅਡ ਆ। ਉਹਦੇ ਵਿੱਚ ਪੰਜਾਬ ਦੇ ਕਿਸਾਨ ਤੇ ਉਹਨਾਂ ਤੋਂ ਬੜੇ ਖੁਸ਼ ਹੋਏ। ਜਿਹੜੀ ਮੁਫਤਖੋਰੀ ਵਾਲੀ ਗੱਲ ਚੱਲ ਪਈ, ਉਹ ਚੱਲ ਪਈ, ਉਹ ਦੂਜੀ ਪਾਰਟੀ ਨੂੰ ਉਸੇ ਤਰ੍ਹਾਂ ਰੱਖਣੀ ਓ ਪੈਣੀ ਸੀ, ਉਹ ਤੋਂ ਬਿਨਾਂ ਉਹਦੀ ਜਿੱਤ ਸੰਭਵ ਨਹੀਂ ਸੀ। ਲੇਕਿਨ ਉਹਨਾਂ ਨੇ, ਉਹਨਾਂ ਦੇ ਕਮਾਲ ਦੇ ਢੰਗ ਵੀ, ਉਹਨਾਂ ਨੇ ਫਸਲਾਂ ਦੀ ਜਿਹੜੀ ਵੇਚਣ ਦੀ ਗੱਲ ਸੀ, ਜਿਹੜੀ ਸਾਂਭ ਸੰਭਾਲ ਸੀ, ਤੇ ਉਹਨਾਂ ਨੂੰ ਖਰੀਦਿਆ ਜਾਣਾ, ਸੰਭਾਲਿਆ ਜਾਣਾ, ਮੰਡੀਆਂ ਚੋਂ ਚੱਕਿਆ ਜਾਣਾ, ਉਹ ਬਹੁਤ ਕਮਾਲ ਦਾ ਕੀਤਾ। ਤੇ ਉਹਨਾਂ ਨੇ ਉਦੋਂ ਇੱਕ ਦੋ ਤਿੰਨ ਵੱਡੇ ਵੱਡੇ ਜਿਹੜੇ ਸਕੈਂਡਲ ਹੋਏ ਸੀ, ਉਹਨਾਂ ਬਾਰੇ ਇਹ ਸ਼੍ਰੋਮਣੀ ਅਕਾਲੀ ਦਲ ਦੇ ਵੱਡੇ ਲੀਡਰਾਂ ਤੇ ਕੇਸ ਵੀ ਦਰਜ ਕੀਤੇ, ਲੇਕਿਨ ਫਿਰ ਉਹ ਕਿਸੇ ਥਾਂ ਤੇ ਜਾ ਕੇ ਪਤਾ ਨਹੀਂ ਕਿੱਧਰ ਨੂੰ ਗੱਲ ਚੱਲ ਪਈ। ਹਾਂ, ਇਹ ਗੱਲ ਕਰਨੀ ਬਣਦੀ ਸੀ ਵੀ ਜਿਸ ਬੰਦੇ ਨੇ ਵੀ ਪੰਜਾਬ ਨੂੰ ਬਰਬਾਦ ਕਰਨ ਵਿੱਚ ਨਿੱਜੀ ਹਿੱਤ ਪਾਲੇ ਨੇ, ਮੈਂ ਇਹਦੇ 'ਚ ਕੋਈ ਪਾਪ ਨਹੀਂ ਮੰਨਦਾ ਵੀ ਉਹਨੂੰ ਕਟਹਿਰੇ 'ਚ ਖੜ੍ਹਾ ਕੀਤਾ ਜਾਣਾ ਚਾਹੀਦਾ। ਤੇ ਪ੍ਰਕਾਸ਼ ਸਿੰਘ ਬਾਦਲ ਦੇ ਇਹ ਮਤਲਬ ਵਿਰੋਧ ਵਿੱਚ ਵੀ ਇਹ ਗੱਲ ਹਮੇਸ਼ਾ ਜਾਊਗੀ ਵੀ ਜਦੋਂ 1997 ਵਿੱਚ ਉਹ ਮੁੱਖ ਮੰਤਰੀ ਬਣੇ ਸੀ ਤੇ ਉਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਇੱਕ ਵਾਅਦਾ ਕੀਤਾ ਸੀ ਵੀ ਅਸੀਂ ਇੱਕ ਐਸਾ ਨਿਰਪੱਖ, ਕਿਸੇ ਰਿਟਾਇਰਡ ਜੱਜ ਦੀ ਪ੍ਰਧਾਨਗੀ ਵਿੱਚ ਐਸਾ ਇੱਕ ਕਮਿਸ਼ਨ ਬਣਾਵਾਂਗੇ ਵੀ ਪੰਜਾਬ ਦੇ ਵਿੱਚ ਜੋ ਵੀ ਨਿਰਦੋਸ਼ਾਂ ਦੇ ਕਤਲ ਹੋਏ ਨੇ, ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਬਿਲਕੁਲ ਸਾਹਮਣੇ ਆ ਜਾਊਗਾ। ਲੇਕਿਨ ਉਹ ਤੋਂ ਬਾਅਦ ਉਹ ਟਾਲਾ ਵੱਟ ਗਏ। ਉਹ ਟਾਲਾ ਵੱਟਣਾ ਵੀ ਉਹਨਾਂ ਦੇ ਨਾਲ ਨਾਲ ਜੁੜਿਆ ਰਹੂਗਾ। ਜਦੋਂ ਤੁਸੀਂ ਪੰਜਾਬ ਦੇ ਮੁੱਖ ਮੰਤਰੀ ਬਣੇ ਹੋ ਤੇ ਤੁਸੀਂ ਪੰਜਾਬ ਦੇ ਜਿਹੜੇ ਨਿਰਦੋਸ਼ ਬੰਦੇ ਕਤਲ ਹੋਏ ਨੇ, ਉਹਨਾਂ ਦੇ ਜਿਹੜੇ ਕਾਤਲ ਨੇ, ਉਹਨਾਂ ਦੀ ਨਿਸ਼ਾਨਦੇਹੀ ਤਾਂ ਕਰ ਲਓ, ਕੋਈ ਹੋਵੇ, ਕਰ ਦੇਣੀ ਚਾਹੀਦੀ ਸੀ। ਤੇ ਅਮਰਿੰਦਰ ਸਿੰਘ ਹੋਰਾਂ ਨੇ ਪਹਿਲੀ ਟਰਮ ਦੇ ਵਿੱਚ ਵਧੀਆ ਕੰਮ ਕੀਤਾ। ਉਸ ਤੋਂ ਬਾਅਦ ਫਿਰ ਮੁੱਖ ਮੰਤਰੀ ਦੋ ਟਰਮਾਂ ਪ੍ਰਕਾਸ਼ ਸਿੰਘ ਬਾਦਲ ਰਹੇ ਤੇ ਨਾਲ ਉਹਨਾਂ ਦੇ ਡਿਪਟੀ ਮੁੱਖ ਮੰਤਰੀ ਅੱਗੇ ਜਾ ਕੇ ਬਣ ਗਏ ਸੁਖਬੀਰ ਸਿੰਘ ਬਾਦਲ। ਤੇ ਸਰਦਾਰ ਮਨਪ੍ਰੀਤ ਸਿੰਘ ਬਾਦਲ, ਜਿਨ੍ਹਾਂ ਬਾਰੇ ਗੱਲ ਸੀ ਵੀ ਉਹ ਬਹੁਤ ਆਰਥਿਕ ਪੱਖਾਂ ਤੇ ਮਾਹਰ ਨੇ, ਲੇਕਿਨ ਨਾ ਜਾਣੇ ਕੀ ਕਾਰਨ ਸੀ, ਉਹ ਪ੍ਰਕਾਸ਼ ਸਿੰਘ ਬਾਦਲ ਦੇ ਪ੍ਰਭਾਵ ਦੇ ਥੱਲੇ ਸੀ। ਕੋਈ ਵੀ ਤੁਹਾਨੂੰ ਉੱਥੇ ਐਦਾਂ ਦੀ ਗੱਲ ਨਹੀਂ ਮਿਲਦੀ ਵੀ ਪੰਜਾਬ ਨੂੰ ਆਰਥਿਕ ਤੌਰ ਤੇ ਸੰਭਾਲਣ ਦਾ ਯਤਨ ਕੀਤਾ ਗਿਆ ਹੋਵੇ, ਪੰਜਾਬ ਨੂੰ ਆਰਥਿਕ ਤੌਰ ਤੇ ਸੰਭਾਲਣ ਦੀ ਕੋਸ਼ਿਸ਼ ਕੀਤੀ ਗਈ ਹੋਵੇ, ਪੰਜਾਬ ਦੀ ਨੌਜਵਾਨੀ ਵਾਸਤੇ ਕੋਈ ਨੌਕਰੀਆਂ ਦਿੱਤੀਆਂ ਗਈਆਂ ਹੋਣ, ਪੰਜਾਬ ਦੇ ਵਿੱਚ ਕੋਈ ਵੱਡੀਆਂ ਇੰਡਸਟਰੀਆਂ ਲਾਈਆਂ ਗਈਆਂ ਹੋਣ, ਪੰਜਾਬ ਦੇ ਵਿੱਚ ਇੰਡਸਟਰੀ ਨੂੰ ਪ੍ਰਮੋਟ ਕਰਨ ਵਾਸਤੇ ਜਿਹੜਾ ਬਾਹਰੋਂ ਨਿਵੇਸ਼ ਸੀ ਉਹ ਕਰਾਉਣ ਲਈ ਕੋਈ ਯਤਨ ਕੀਤਾ ਗਿਆ ਹੋਵੇ। ਹਾਂ, ਕਾਗਜ਼ਾਂ ਦੇ ਵਿੱਚ ਹੋਇਆ, ਲੇਕਿਨ ਪ੍ਰੈਕਟੀਕਲੀ ਕੁਝ ਨਹੀਂ ਹੋਇਆ। ਤੇ ਉਹ ਜਿਹੜੇ ਸਾਲ ਨੇ, ਮਤਲਬ ਉਹ ਪੰਜਾਬ ਦੀ ਬਰਬਾਦੀ ਦਾ ਫਿਰ ਤਾਂ ਇੱਕ ਤਰ੍ਹਾਂ ਨਾਲ ਐਲਾਨ ਹੀ ਹੋ ਗਿਆ। ਸੜਕਾਂ ਜ਼ਰੂਰ ਬਣ ਗਈਆਂ, ਉਹ ਸਾਰੀਆਂ ਟੋਲ ਨਾਲ ਬਣੀਆਂ ਨੇ ਸੜਕਾਂ, ਉਹ ਟੋਲ ਅਸੀਂ ਦੇਈ ਜਾ ਰਹੇ ਹਾਂ ਅੱਜ ਵੀ, ਤੇ ਭਾਵੇਂ ਉਹਦਾ ਕ੍ਰੈਡਿਟ ਸਰਦਾਰ ਸੁਖਬੀਰ ਸਿੰਘ ਬਾਦਲ ਆਪਣੇ ਨਾਲ ਜੋੜ ਕੇ ਦੇਖੀ ਜਾਂਦੇ ਨੇ। ਸੜਕਾਂ ਦੀ ਸਮੇਂ ਮੁਤਾਬਕ ਲੋੜ ਆ, ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਲੇਕਿਨ ਇਹ ਨਹੀਂ ਵੀ ਜੇ ਹੁਣ ਆਪਾਂ ਟੋਲ ਵਾਲਿਆਂ ਨੇ ਉਹ ਠੇਕਾ ਦੇ ਕੇ ਅਸੀਂ ਸੜਕ ਬਣਾ ਲਈ, ਉਹਨਾਂ ਨੇ ਪਤਾ ਨਹੀਂ ਕਿੰਨੇ ਸਾਲ ਟੋਲ ਲੈਣਾ, ਉਹ ਪੈਸਾ ਉਸ ਇਲਾਕੇ ਦੇ ਲੋਕਾਂ ਦੀਆਂ ਜੇਬਾਂ ਵਿੱਚੋਂ ਹੀ ਜਾਣਾ ਤੇ ਜਿਨ੍ਹਾਂ ਨੇ ਪੈਸਾ ਇਨਵੈਸਟ ਕੀਤਾ, ਉਹਨਾਂ ਨੇ ਪੈਸਾ ਵਸੂਲਣਾ ਵੀ ਆ, ਇਹਦੇ 'ਚ ਤਾਂ ਕੋਈ ਦੋ ਰਾਵਾਂ ਨਹੀਂ। ਲੇਕਿਨ ਹੋਇਆ ਕੀ ਵੀ ਪੰਜਾਬ ਨੂੰ ਜਿਸ ਦਿਸ਼ਾ ਵੱਲ ਤੋਰਿਆ ਜਾ ਸਕਦਾ ਸੀ, ਮੈਂ ਇਹ ਗੱਲ ਤੁਹਾਡੇ ਇਸ ਚੈਨਲ ਦੇ ਮਾਧਿਅਮ ਰਾਹੀਂ, ਗੱਲਾਂ ਵੱਡੀਆਂ ਹੋ ਗਈਆਂ। ਬਹੁਤ ਮੁਲਕਾਂ ਵਿੱਚ ਮੈਨੂੰ ਜਾਣ ਦਾ ਮੌਕਾ ਮਿਲਿਆ, ਪਰ ਪੰਜਾਬ ਵਰਗਾ ਖਿੱਤਾ ਪੂਰੇ ਵਰਲਡ ਵਿੱਚ ਮੈਨੂੰ ਨਹੀਂ ਲੱਭਿਆ। ਜੇ ਪੰਜਾਬ ਬਰਬਾਦ ਹੋਇਆ, ਉਹ ਪੰਜਾਬ ਅਸੀਂ ਬਰਬਾਦ ਕੀਤਾ। ਜਿਹੜਾ 1966-67 ਦੇ ਵਿੱਚ ਪੰਜਾਬ ਸੀ, ਇੰਨੀ ਹਰਿਆਵਲ, ਇੰਨਾ ਸ਼ੁੱਧ ਪਾਣੀ, ਇੰਨੀ ਸ਼ੁੱਧ ਹਵਾ, ਪੱਧਰੀ ਧਰਤੀ, ਪਾਣੀ ਦੇ ਬਹੁਤ ਸਾਧਨ, ਮਿਹਨਤੀ ਲੋਕ। ਤੇ ਇੱਥੋਂ ਜਾ ਕੇ ਅਸੀਂ ਲੋਕ ਵਿਦੇਸ਼ਾਂ ਵਿੱਚ ਮਿਹਨਤ ਕਰਕੇ ਬੜੇ ਲੋਕ ਕਾਮਯਾਬ ਹੋ ਗਏ, ਵੱਡੇ ਵੱਡੇ ਉਹਨਾਂ ਨੇ ਬਿਜ਼ਨਸ ਬਣਾ ਲਏ। ਲੇਕਿਨ ਪੰਜਾਬ ਦੇ ਵਿੱਚ ਮੁਫਤਖੋਰੀ, ਪ੍ਰਕਾਸ਼ ਸਿੰਘ ਬਾਦਲ ਨੇ ਜਿਹੜਾ ਇੱਕ ਬੀਅ ਬੀਜਿਆ ਨਾ, ਤੇ ਉਹਨੇ ਲੋਕਾਂ ਦੇ ਕੰਮ ਕਰਨ ਦਾ ਰੁਝਾਨ ਘਟਾਤਾ, ਮੁਫਤਖੋਰੀ ਵੱਲ ਨੂੰ ਅਸੀਂ ਹੋ ਗਏ। ਇਹ ਪੰਜਾਬ ਦੇ ਲੋਕਾਂ ਦਾ ਖਾਸਾ ਨਹੀਂ ਸੀ। ਪੰਜਾਬ ਦੇ ਲੋਕਾਂ ਦੀ ਜਿਹੜੀ ਪਹਿਚਾਣ ਸੀ, ਉਹ ਮਿਹਨਤੀ ਵਜੋਂ ਸੀ। ਤੇ ਅੱਜ ਇਹ ਗੱਲਾਂ ਸਾਡੇ ਸਾਹਮਣੇ ਚੁਣੌਤੀ ਵਜੋਂ ਆ ਗਈਆਂ। ਤੇ ਉਹ ਕਿਉਂਕਿ ਅੰਨ ਭੰਡਾਰ ਜ਼ਿਆਦਾ ਸੀ, ਉਧਰੋਂ ਸਰਦਾਰ ਮਨਮੋਹਨ ਸਿੰਘ ਹੋਰੀਂ ਜਦੋਂ ਭਾਰਤ ਦੇ ਪ੍ਰਧਾਨ ਮੰਤਰੀ ਬਣਦੇ ਨੇ, ਅੰਨ ਭੰਡਾਰ ਜ਼ਿਆਦਾ ਕਰਕੇ ਉਹਨਾਂ ਨੇ ਕੁਝ ਸਕੀਮਾਂ ਤੋਰੀਆਂ ਤੇ ਆਟਾ ਦਾਣਾ ਜਿਹੜੀ ਗੱਲ ਉਦੋਂ ਕਿਉਂਕਿ ਭੰਡਾਰ ਜ਼ਿਆਦਾ ਸੀ। ਲੇਕਿਨ ਅੱਜ ਜਿਹੜੀ ਪ੍ਰੋਬਲਮ ਸਰਕਾਰ ਵਾਸਤੇ ਖੜ੍ਹੀ ਹੋ ਗਈ, ਕੋਈ ਅੱਜ ਦੀ ਪਾਲਿਸੀ ਹੈ ਜਿਹੜੀ ਉਹ ਅੱਜ ਤੱਕ ਹੀ ਨਹੀਂ ਸੀਮਤ ਰਹਿਣੀ ਹੁੰਦੀ। ਤੇ ਅੱਜ ਉਹ ਵਿਚਾਰੇ ਗਰੀਬ ਕਹਿੰਦੇ ਨੇ ਵੀ ਸਾਨੂੰ ਦਿਓ ਕਣਕ, ਸਾਨੂੰ ਦਿਓ ਦਾਲਾਂ, ਲੇਕਿਨ ਮਾਰਕੀਟ ਵਿੱਚ ਕਣਕ ਆ ਜਿਹੜੀ ਉਹ 35 ਰੁਪਏ ਦੇ ਲਗਭਗ ਵਿਕਦੀ ਆ। ਇਹ ਸਾਡੀਆਂ ਗਲਤ ਪਾਲਿਸੀਆਂ ਜਿਹੜੀਆਂ ਬਣੀਆਂ ਹੋਈਆਂ ਨੇ, ਉਹਨਾਂ ਦੇ ਨਤੀਜੇ ਅਸੀਂ ਭੁਗਤ ਰਹੇ ਹਾਂ। ਤੇ ਉਹ ਇਹਦੇ ਦੌਰਾਨ ਹੀ ਲਗਭਗ ਇਹਨਾਂ ਸਾਰਿਆਂ ਨੇ ਲੋਕਾਂ ਨੂੰ ਨਾ ਵੋਟਾਂ ਖਰੀਦਣ ਵਾਸਤੇ ਲੋਕਾਂ ਦੀ ਜ਼ਮੀਰ ਸੀ ਜਿਹੜੀ ਉਹ ਲਗਭਗ ਮਰਨ ਕਿਨਾਰੇ ਕਰਤੀ। ਉਹ ਥੋੜ੍ਹੇ ਜਿਹੇ ਟਾਈਮ ਲਈ ਉਹਨਾਂ ਨੂੰ ਛੋਟੇ ਛੋਟੇ ਲਾਲਚ ਦੇ ਕੇ, ਸ਼ਰਾਬ ਦੀਆਂ ਬੋਤਲਾਂ ਵੰਡ ਕੇ ਉਹਨਾਂ ਨੇ ਵੋਟਾਂ ਲਈਆਂ। ਕਸੂਰਵਾਰ ਅਸੀਂ ਵੀ ਹਾਂ ਸਾਰੇ ਲੋਕ, ਜਿਨ੍ਹਾਂ ਨੇ ਮਤਲਬ ਇੰਨੀ ਕੁ ਗੱਲ ਪਿੱਛੇ ਆਪਣੀ, ਮੈਂ ਕਈ ਵਾਰੀ ਸਟੇਜ ਉੱਤੇ ਵੀ ਇਹ ਗੱਲ ਕਰਦਾ ਹੁੰਦਾ ਬਈ ਇੱਕ ਪਸ਼ੂ ਦੀ ਕੀਮਤ, ਚੰਗੀ ਮੱਝ ਜਾਂ ਗਾਂ ਦੀ ਕੀਮਤ ਤਾਂ 50, 55 ਹਜ਼ਾਰ, 60 ਹਜ਼ਾਰ ਪੈ ਜਾਂਦੀ ਹੈ, ਲੇਕਿਨ ਇੱਕ ਬੰਦੇ ਦੀ ਕੀਮਤ ਜਿਹੜਾ 84 ਲੱਖ ਜੂਨ ਦਾ ਸਭ ਤੋਂ ਉੱਤਮ ਜੂਨ ਨੂੰ ਮੰਨੀ ਜਾਂਦੀ ਆ, ਉਹਦੀ ਕੀਮਤ ਸ਼ਰਾਬ ਦੀਆਂ ਇੱਕ ਦੋ ਬੋਤਲਾਂ ਜਾਂ ਸ਼ਰਾਬ ਦਾ ਇੱਕ ਬਾਕਸ ਡੱਬਾ ਬਣ ਗਈ। ਇੰਨੀ ਕੀਮਤ ਤੇ ਬੰਦਿਆਂ ਨੇ ਆਪਣੀ ਜ਼ਮੀਰ ਨੂੰ ਵੇਚਤਾ ਤੇ ਉਹ ਖਮਿਆਜਾ ਅਸੀਂ ਭੁਗਤ ਰਹੇ ਹਾਂ। ਨਾਲ ਨਾਲ ਜਿੱਥੇ ਅਸੀਂ ਮੁੱਖ ਮੰਤਰੀਆਂ ਦਾ ਵਿਸ਼ਲੇਸ਼ਣ ਕਰਦੇ ਹਾਂ, ਉੱਥੇ ਸਾਨੂੰ ਆਪਣਾ ਵਿਸ਼ਲੇਸ਼ਣ ਵੀ ਕਰਨਾ ਚਾਹੀਦਾ। ਤੇ ਉਸ ਤੋਂ ਬਾਅਦ ਫਿਰ ਕੈਪਟਨ ਅਮਰਿੰਦਰ ਸਿੰਘ ਫਿਰ ਬਣਦੇ ਨੇ। ਤੇ ਇਹ ਜਿਹੜੇ ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਮੁੱਖ ਮੰਤਰੀ ਦੇ ਜਿਹੜੇ 10 ਸਾਲ ਨੇ, ਇਹਦੇ 'ਚ ਪੰਜਾਬ ਬਾਹਰੀ ਤੌਰ ਤੇ ਜਾਂ ਮੀਡੀਆ ਦੇ ਤੌਰ ਤੇ ਬੜਾ ਦਿਖਾਇਆ ਗਿਆ, ਲੇਕਿਨ ਅੰਦਰੋਂ ਪੰਜਾਬ ਖੁਰਦਾ ਚਲਾ ਗਿਆ, ਪੰਜਾਬ ਬਰਬਾਦੀ ਵੱਲ ਨੂੰ ਚਲਾ ਗਿਆ, ਪੰਜਾਬ ਅੰਦਰੋਂ ਖੋਖਲਾ ਹੋ ਗਿਆ। ਉਹਦਾ ਬਾਹਰੋਂ ਵਜੂਦ ਤੇ ਨਜ਼ਰ ਆਇਆ, ਲੇਕਿਨ ਅੰਦਰੋਂ ਪੂਰੀ ਤਰ੍ਹਾਂ ਨਾਲ ਉਹ ਖਤਮ ਹੋ ਗਿਆ। ਉਸ ਤੋਂ ਬਾਅਦ ਕੈਪਟਨ ਅਮਰਿੰਦਰ ਸਿੰਘ ਬਣਦੇ ਨੇ। ਕੈਪਟਨ ਅਮਰਿੰਦਰ ਸਿੰਘ ਦੀ ਜਿਹੜੀ ਦੂਜੀ ਟਰਮ ਆ, ਤੇ ਉਹਨੂੰ ਤਾਂ ਕਿਸੇ ਗਿਣਤੀ ਵਿੱਚ ਨਹੀਂ ਲਿਆਂਦਾ ਜਾ ਸਕਦਾ। ਉਹਨਾਂ ਦੀ ਕੋਈ ਵਿਸ਼ੇਸ਼ ਪ੍ਰਾਪਤੀ ਦੂਜੀ ਟਰਮ ਦੇ ਵਿੱਚ, ਇੰਨੇ ਉਹਨਾਂ ਕੋਲ ਤਜਰਬਾ ਵੀ ਸੀ ਤੇ ਉਹਨਾਂ ਨੇ ਅਫਸਰਾਂ ਦਾ ਪਹਿਲਾਂ ਉਹਨਾਂ ਨੂੰ ਪਤਾ ਸੀ ਵੀ ਕਿਹੜਾ ਅਫਸਰ ਕਿਹੜਾ ਕੰਮ ਕਰਦਾ, ਕਿਹੜਾ ਅਫਸਰ ਕਿਹੜਾ ਕੰਮ ਕਰਦਾ। ਲੇਕਿਨ ਉਹਨਾਂ ਦੀ ਦੂਜੀ ਟਰਮ ਦੇ ਵਿੱਚ ਉਹ ਕੋਈ ਵੀ ਵਿਸ਼ੇਸ਼ ਕੰਮ ਨਹੀਂ ਕਰ ਸਕੇ ਜਿਹਦਾ ਜ਼ਿਕਰ ਹੋ ਸਕੇ। ਸਗੋਂ ਕੁਝ ਗੱਲਾਂ ਉਹਨਾਂ ਦੇ ਨਾਲ ਨਾਲ ਐਸੀਆਂ ਜੁੜੀਆਂ ਜਿਹੜੀਆਂ ਕਿ ਉਸ ਉਮਰ ਵਿੱਚ ਨਹੀਂ ਜੋੜੀਆਂ ਜਾਣੀਆਂ ਚਾਹੀਦੀਆਂ ਸੀ। ਤੇ ਇਹ ਉਹਨਾਂ ਦਾ ਨਿੱਜੀ ਆਪਣਾ ਇੱਕ ਵਜੂਦ ਆ, ਉਹਦੇ ਤੇ ਕਿਸੇ ਦੀ ਕੋਈ ਆਪਾਂ ਟਿੱਪਣੀ ਨਹੀਂ ਕਰ ਸਕਦੇ। ਲੇਕਿਨ ਪੰਜਾਬ ਲਈ, ਪੰਜਾਬੀਆਂ ਲਈ, ਪੰਜਾਬੀਅਤ ਲਈ ਉਹ ਦੂਜੀ ਟਰਮ ਵਿੱਚ ਕੋਈ ਵੀ ਜਿਹੜਾ ਉਸਾਰੂ ਆ ਰੋਲ, ਉਹ ਅਦਾ ਨਹੀਂ ਕਰ ਸਕੇ।
ਮਾਰਕਾ ਨਹੀਂ
ਤੇ ਇਸੇ ਕਾਰਨ ਉਹਨਾਂ ਨੂੰ ਫਿਰ ਵਿਚਾਲਿਓਂ ਹਟਣਾ ਪਿਆ। ਤੇ ਵਿਚਾਲਿਓਂ ਹਟਣਾ ਪਿਆ ਤੇ ਫਿਰ ਮੁੱਖ ਮੰਤਰੀ ਬਣੇ ਪੰਜਾਬ ਦੇ ਸਰਦਾਰ ਚਰਨਜੀਤ ਸਿੰਘ ਚੰਨੀ। ਤੇ ਉਹਨਾਂ ਦੀ ਟਰਮ ਬੜੀ ਛੋਟੀ ਸੀ ਤੇ ਉਹ ਬੜੇ ਅਜੀਬ ਜਿਹੇ ਹਾਲਾਤਾਂ ਵਿੱਚ ਮੁੱਖ ਮੰਤਰੀ ਬਣੇ। ਤੇ ਲੇਕਿਨ ਉਹਨਾਂ ਨੇ ਥੋੜ੍ਹੇ ਜਿਹੇ ਸਮੇਂ ਵਿੱਚ ਚੰਗੇ ਫੈਸਲੇ ਕਰਨ ਲਈ ਮਨ ਬਣਾਇਆ, ਲੇਕਿਨ ਟਰਮ ਏਡੀ ਛੋਟੀ ਸੀ ਵੀ ਉਹਨਾਂ ਦੀ ਟਰਮ ਦੇ ਵਿੱਚੋਂ ਕੋਈ ਵੀ ਨਤੀਜਾ ਸਾਹਮਣੇ ਨਹੀਂ ਆਇਆ। ਤੇ ਕਿਉਂਕਿ ਕਿਸੇ ਵੀ ਕੰਮ ਨੂੰ ਕਰਨ ਲਈ ਤੁਹਾਡੇ ਕੋਲ ਥੋੜ੍ਹਾ ਜਿਹਾ ਸਮਾਂ ਹੋਣਾ ਚਾਹੀਦਾ। ਜੇ ਸਮਾਂ ਹੁੰਦਾ, ਜਿਵੇਂ ਬੀਬੀ ਰਜਿੰਦਰ ਕੌਰ ਭੱਠਲ ਨੂੰ ਥੋੜ੍ਹਾ ਸਮਾਂ ਮਿਲਿਆ ਤੇ ਉਸ ਕਰਕੇ ਉਹ ਨਤੀਜੇ ਨਹੀਂ ਸਾਹਮਣੇ ਆਏ। ਇਸ ਤਰ੍ਹਾਂ ਹੀ ਸਾਨੂੰ ਸਰਦਾਰ ਚਰਨਜੀਤ ਸਿੰਘ ਚੰਨੀ ਬਤੌਰ ਮੁੱਖ ਮੰਤਰੀ, ਜਦੋਂ ਪੰਜਾਬ ਦੇ ਮੁੱਖ ਮੰਤਰੀ ਬਣੇ, ਕਿਉਂਕਿ ਉਹ ਪੜ੍ਹੇ ਲਿਖੇ ਵੀ ਸੀ ਤੇ ਉਹ ਬਹੁਤ ਹੇਠਲੇ ਪੱਧਰ ਤੋਂ ਉੱਭਰੇ। ਮੈਨੂੰ ਯਾਦ ਆ ਜਦੋਂ ਪਹਿਲੀ ਵਾਰੀ ਉਹ ਆਜ਼ਾਦ ਜਿੱਤੇ ਸੀ, ਰੋਪੜ ਦੇ ਨੇੜੇ ਇੱਕ ਪਿੰਡ ਹੈ ਬਾਹਮਣ ਮਾਜਰਾ, ਤੇ ਉੱਥੇ ਉਹ ਸਭਾ ਤੇ ਗਏ ਤੇ ਉਹ ਕਹਿੰਦੇ ਵੀ ਇਹ ਆਜ਼ਾਦ ਜਿੱਤੇ ਨੇ। ਤੇ ਉਦੋਂ ਮੈਂ ਪਹਿਲੀ ਵਾਰੀ ਇਹਨਾਂ ਦੇ ਦਰਸ਼ਨ ਕੀਤੇ ਤੇ ਫਿਰ ਉਹ ਹੌਲੀ ਹੌਲੀ ਮਤਲਬ ਮੁੱਖ ਮੰਤਰੀ ਦੇ ਅਹੁਦੇ ਤੇ ਪਹੁੰਚੇ। ਤੇ ਲੇਕਿਨ ਥੋੜ੍ਹਾ ਸਮਾਂ ਹੋਣ ਕਾਰਨ ਉਹਨਾਂ ਦੀ ਟਰਮ ਦਾ ਵੀ ਕੋਈ ਵਿਸ਼ੇਸ਼, ਅਸੀਂ ਉਹਨਾਂ ਦੇ ਪੱਖ ਵਿੱਚ ਕੋਈ ਬਹੁਤੀ ਗੱਲ ਨਹੀਂ ਕਰ ਸਕਦੇ। ਉਹਨਾਂ ਦੇ ਜਿਹੜੇ ਬਿਆਨ ਸੀ ਲੋਕਾਂ ਦੇ ਨਾਲ ਜੁੜ ਕੇ ਰਹਿਣ ਦੀ ਗੱਲ, ਤੇ ਕਿਉਂਕਿ ਉਹ ਗਰੀਬ ਵਰਗ ਵਿੱਚੋਂ ਉੱਭਰੇ ਸੀ, ਇਸ ਕਰਕੇ ਉਹਨਾਂ ਨੂੰ ਗਰੀਬੀ ਦਾ ਅਹਿਸਾਸ ਵੀ ਸੀ, ਉਹ ਗਰੀਬਾਂ ਦੇ ਦੁੱਖਾਂ ਨੂੰ ਦੂਰ ਵੀ ਕਰਨਾ ਚਾਹੁੰਦੇ ਸੀ। ਲੇਕਿਨ ਸਮਾਂ ਥੋੜ੍ਹਾ ਹੋਣ ਕਾਰਨ ਉਹ ਕੋਈ ਬਹੁਤਾ ਕਰਿਸ਼ਮਾ ਨਹੀਂ ਦਿਖਾ ਸਕੇ ਤੇ ਇਨ ਬਿਟਵੀਨ ਵੋਟਾਂ ਪੈ ਗਈਆਂ ਤੇ ਵੋਟਾਂ ਤੋਂ ਬਾਅਦ ਫਿਰ ਮੁੱਖ ਮੰਤਰੀ ਬਣ ਗਏ ਸਰਦਾਰ ਭਗਵੰਤ ਸਿੰਘ ਮਾਨ। ਤੇ ਸਰਦਾਰ ਭਗਵੰਤ ਸਿੰਘ ਮਾਨ ਕਿਉਂਕਿ ਸਾਡੇ ਖੇਤਰ ਵਿੱਚੋਂ ਆਏ ਸੀ, ਜਿਸ ਖੇਤਰ ਨਾਲ ਅਸੀਂ, ਕਲਾ ਦੇ ਖੇਤਰ ਨਾਲ ਮੈਂ ਖੁਦ ਵੀ ਜੁੜਿਆ ਹੋਇਆ, ਭਾਵੇਂ ਮੇਰੀ ਕਲਾ ਧਾਰਮਿਕ ਆ, ਉਹ ਆਏ ਸੀ ਇਸ ਖੇਤਰ ਵਿੱਚੋਂ ਜਿਹਨੂੰ ਅਸੀਂ ਕਲਾ ਦਾ ਖੇਤਰ ਕਹਿੰਦੇ ਹਾਂ। ਉਹ ਕਮਾਲ ਦੀ ਰਚਨਾ ਕਰਦੇ ਸੀ। ਉਹਨਾਂ ਦੀਆਂ ਜਿਹੜੀਆਂ ਵਿਅੰਗਾਤਮਕ ਜਿਹੜੀਆਂ ਰਚਨਾਵਾਂ ਨੇ, ਜਿਨ੍ਹਾਂ ਨੂੰ ਉਹਨਾਂ ਨੇ ਆਪਣੇ ਢੰਗ ਨਾਲ ਸਕਿੱਟਾਂ ਦੇ ਰੂਪ ਵਿੱਚ ਪੇਸ਼ ਕੀਤਾ। ਤੇ ਮੈਨੂੰ ਜਾਪਦਾ ਸੀ ਬਈ ਇਹ ਬੰਦਾ ਪੰਜਾਬ ਦਾ ਮੁੱਖ ਮੰਤਰੀ ਬਣ ਕੇ, ਕੱਲਾ ਮੈਨੂੰ ਨਹੀਂ ਸੀ ਜਾਪਦਾ, ਮਤਲਬ ਜਿੰਨੇ ਵੀ ਲੋਕ ਸੀ, ਮਤਲਬ ਇੱਕ ਹੜ੍ਹ ਵਾਂਗ ਲੋਕ ਉਹਨਾਂ ਦੇ ਮਗਰ ਤੁਰੇ। ਹਾਲਾਂਕਿ ਉਹਨਾਂ ਨੂੰ ਕਈ ਔਖੀਆਂ ਪਰਿਸਥਿਤੀਆਂ ਵਿੱਚੋਂ ਲੰਘਣਾ ਪਿਆ, ਉਹਨਾਂ ਦੇ ਬਹੁਤ ਵਫਾਦਾਰ ਸਾਥੀ। ਚਲੋ, ਇਹ ਰਾਜਨੀਤੀ ਵਿੱਚ ਚੱਲਦਾ ਹੁੰਦਾ, ਆਪਸੀ ਵਿਰੋਧ ਚੱਲਦਾ ਹੁੰਦਾ, ਹਰ ਬੰਦਾ ਟੌਪ ਤੇ ਪਹੁੰਚਣਾ ਚਾਹੁੰਦਾ ਹੁੰਦਾ, ਇਹ ਇੱਛਾ ਰੱਖਣੀ ਮੈਂ ਇਹਨੂੰ ਕੋਈ ਪਾਪ ਨਹੀਂ ਮੰਨਦਾ। ਲੇਕਿਨ ਜਦੋਂ ਮੁੱਖ ਮੰਤਰੀ ਬਣ ਗਏ ਤੇ ਉਹਨਾਂ ਦੇ ਜਿਹੜੀਆਂ ਪਹਿਲੇ ਜਿਹੜੇ ਬਿਆਨ ਸੀ, ਇਹ ਲੱਗਦਾ ਸੀ ਵੀ ਬਿਲਕੁਲ ਇਨਕਲਾਬ ਆਊਗਾ, ਬਿਲਕੁਲ, ਕਿਉਂਕਿ ਉਹ ਸੁਧਾਰ ਦੇ ਨਾਂ ਤੇ ਆਏ, ਉਹ ਵਿਕਾਸ ਦੇ ਨਾਂ ਤੇ ਆਏ, ਬਦਲਾਅ ਦੇ ਨਾਂ ਤੇ ਆਏ ਤੇ ਉਹ ਬਣ ਗਏ ਮੁੱਖ ਮੰਤਰੀ।
ਬਦਲਾਅ ਦੇ ਨਾਂ।
ਲੇਕਿਨ ਮੈਂ ਦੁਖੀ ਹਿਰਦੇ ਨਾਲ ਹੀ ਇਹ ਗੱਲ ਤੁਹਾਡੇ ਨਾਲ ਸਾਂਝੀ ਕਰਦਾ ਵੀ ਉਹਨਾਂ ਦੇ ਅੱਜ ਦੇ ਜਿਹੜੇ ਜਨ ਸਧਾਰਨ ਬੰਦੇ ਨੇ, ਠੀਕ ਆ, ਸਮਾਂ ਤਾਂ ਚੱਲੀ ਜਾਂਦਾ ਹੁੰਦਾ, ਦਿਨ ਨੇ ਚੜ੍ਹਨਾ, ਦਿਨ ਨੇ ਛਿਪ ਜਾਣਾ, ਤੇ ਲੇਕਿਨ ਪੰਜਾਬ ਨੂੰ ਆਰਥਿਕ ਤੌਰ ਤੇ ਸੰਭਾਲਣ ਵਾਸਤੇ ਮੈਨੂੰ ਘੱਟੋ ਘੱਟ ਉਹਨਾਂ ਦੇ ਪਿਛਲੇ ਜਿਹੜੇ ਲਗਭਗ 3 ਕੁ ਸਾਲ ਦਾ ਪੀਰੀਅਡ ਕਹਿ ਲਓ ਜਾਂ 3 ਸਾਲ ਤੋਂ ਥੋੜ੍ਹਾ ਜਿਹਾ ਘੱਟ ਆ, ਮੈਨੂੰ ਕਿਤੇ ਨਹੀਂ ਲੱਗਿਆ ਵੀ ਆਰਥਿਕ ਤੌਰ ਤੇ ਉਹਨਾਂ ਨੇ ਕਿਤੇ ਖਜ਼ਾਨੇ ਨੂੰ ਸੰਭਾਲਣ ਦਾ ਯਤਨ ਕੀਤਾ ਹੋਵੇ। ਸਿੰਗਲ ਪਰਸੈਂਟ ਵੀ ਮੈਨੂੰ ਨਹੀਂ ਲੱਗਿਆ ਵੀ ਇੱਥੋਂ ਅਸੀਂ ਬਚਾ ਸਕਦੇ ਹਾਂ ਪੈਸਾ, ਇੱਥੇ ਅਸੀਂ ਦੇਣਾ, ਹਾਂ, ਕਰਜ਼ਾ ਲੈ ਕੇ ਗੱਲ ਨੂੰ ਅੱਗੇ ਤੋਰ ਲਓ, ਕਰਜ਼ਾ ਲੈ ਕੇ ਗੱਲ ਨੂੰ ਅੱਗੇ ਤੋਰ ਲਓ। ਇਹ ਮਤਲਬ ਇਹਦੇ ਨਾਲ ਲੋਕ ਅੰਦਰੋਂ ਉਦਾਸ ਹੋਏ ਨੇ। ਉਹਨਾਂ ਨੂੰ ਨਹੀਂ ਸੀ ਲੱਗਦਾ ਵੀ ਭਗਵੰਤ ਮਾਨ, ਕਿਉਂਕਿ ਜਦੋਂ ਅਸੀਂ ਗੱਲਾਂ ਵੱਡੀਆਂ ਕਰਦੇ ਹੋਈਏ, ਜਦੋਂ ਅਸੀਂ ਦੂਜੇ ਤੇ ਚੋਭਾਂ ਲਾਉਂਦੇ ਹੋਈਏ, ਜਦੋਂ ਅਸੀਂ ਦੂਜੇ ਨੂੰ ਵਿਅੰਗ ਨਾਲ ਮਤਲਬ ਉਹਨਾਂ ਦੇ ਕੰਮ ਕਰਨ ਦੇ ਢੰਗ ਨੂੰ ਲੋਕਾਂ ਦੀਆਂ ਕਚਹਿਰੀਆਂ ਵਿੱਚ ਰੱਖਦੇ ਹੋਈਏ, ਤੇ ਫਿਰ ਅਸੀਂ ਆਪ ਹੀ ਉਹਨਾਂ ਗੱਲਾਂ ਦਾ ਸ਼ਿਕਾਰ ਹੋ ਜਾਈਏ। ਭਾਵੇਂ ਦੋ ਤਿੰਨ ਘਟਨਾਵਾਂ ਐਸੀਆਂ ਵਾਪਰੀਆਂ ਜਿਹਦੇ ਨਾਲ, ਜਿਵੇਂ ਸਿਕਿਉਰਿਟੀ ਦੀ ਗੱਲ ਸੀ, ਸਿੱਧੂ ਮੂਸੇਵਾਲੇ ਦੇ ਕਤਲ ਨੇ ਉਹ ਗੱਲ ਨੂੰ, ਹਾਲਾਂ ਇਹ ਗੱਲ ਬਿਲਕੁਲ ਮੈਂ ਆਪਣੇ ਨਜ਼ਰੀਏ ਤੋਂ ਸਹੀ ਕਹਿਣਾ ਵੀ ਜਿਹੜਾ ਸਰਕਾਰੀ ਖਜ਼ਾਨੇ ਤੋਂ ਪੈਸਾ ਜਾਣਾ, ਜੇ ਬੰਦੇ ਨੇ ਸਿਕਿਉਰਿਟੀ ਰੱਖਣੀ ਆ ਤੇ ਉਹ ਆਪਣੇ ਖਰਚੇ ਤੇ ਰੱਖੇ ਜਾਂ ਕੋਈ ਇੱਕ ਅੱਧਾ ਬੰਦਾ, ਲੇਕਿਨ ਤੁਸੀਂ ਇੰਨੀ ਪੁਲਿਸ ਫੋਰਸ, ਉਹਨਾਂ ਜਿਹੜੇ ਬਾਕੀ ਵਿਚਾਰੇ ਥਾਣਿਆਂ 'ਚ ਕੰਮ ਕਰਦੇ ਨੇ, ਉਹਨਾਂ ਤੇ ਇੰਨਾ ਜ਼ਿਆਦਾ ਲੋਡ ਆ ਵੀ ਉਹ ਉਹਨਾਂ ਤੋਂ ਕੰਮ ਹੀ ਨਹੀਂ ਕਰ ਹੁੰਦਾ, ਇੰਨਾ ਜ਼ਿਆਦਾ ਕੰਮ ਆ ਥਾਣਿਆਂ ਦੇ ਵਿੱਚ, ਇੰਨੇ ਤਰੀਕੇ ਦੇ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਥਾਂ ਥਾਂ ਤੇ ਜਾਣਾ ਪੈਂਦਾ, ਐਡੀ ਵੱਡੀ ਜਿਹੜੀ ਆ ਟ੍ਰੈਫਿਕ ਨੂੰ ਕੰਟਰੋਲ ਕਰਨਾ, ਪਾਰਕਿੰਗ ਦੀ ਸਮੱਸਿਆ ਇਕੱਲੇ ਇਕੱਲੇ ਸ਼ਹਿਰ ਵਿੱਚ, ਅਗਲਾ ਤਾਂ ਜਦੇ ਕਹਿੰਦਾ ਵੀ ਪੁਲਿਸ ਆਵੇ। ਹੁਣ ਪੁਲਿਸ ਦੀ ਨਫਰੀ ਥੋੜ੍ਹੀ ਆ ਤੇ ਬਹੁਤੀ ਗਿਣਤੀ ਦੇ ਲੋਕ ਨੇ ਜਿਹੜੇ ਉਹ ਸਿਕਿਉਰਿਟੀ ਵਜੋਂ ਕੰਮ ਕਰ ਰਹੇ ਨੇ। ਤੇ ਇਹ ਗੱਲ ਪੰਜਾਬੀਆਂ ਵਾਸਤੇ, ਪੰਜਾਬ ਦੇ ਲੋਕਾਂ ਵਾਸਤੇ ਆਰਥਿਕ ਤੌਰ ਤੇ ਬੋਝ ਪਿਆ ਹੋਇਆ, ਲੇਕਿਨ ਲੋਕ ਵਿਚਾਰੇ ਇਸ ਗੱਲ ਤੋਂ ਔਖੇ ਨੇ। ਤੇ ਉਹ ਗੱਲ ਪੰਜਾਬੀ ਗਾਇਕ ਸਿੱਧੂ ਮੂਸੇਵਾਲੇ ਦੇ ਕਤਲ ਦੇ ਨਾਲ ਉਹ ਸਿਕਿਉਰਿਟੀ ਵਾਲੀ ਗੱਲ ਸੀ, ਉਹ ਇਹਦੇ ਲਈ ਬਹੁਤ ਵੱਡੀ ਮੁਸ਼ਕਲ ਬਣ ਗਈ। ਤੇ ਫਿਰ ਉਹ ਬਹਾਲ ਹੋ ਗਈਆਂ ਸਾਰੀਆਂ ਗੱਲਾਂ। ਤੇ ਫਿਰ ਉਹ ਜਿਹੜੇ ਕੀਤਾ ਵੀ ਜਿਹਨਾਂ ਨੇ ਕੀਤਾ, ਕਰਪਸ਼ਨ ਕੀਤੀ ਆ, ਮੈਂ ਉਹਨਾਂ ਨੂੰ ਫੜਨਾ, ਉਹ ਕਿਤੇ ਹੁਣ ਤੁਸੀਂ ਦੇਖੋ, ਉਹ ਜਿਹਨਾਂ ਦੇ ਉਹਨਾਂ ਦੇ ਆਪਣੇ ਬੰਦੇ ਨੇ ਜਿਹੜੇ ਉਹਨਾਂ ਤੇ ਹੋ ਗਈ ਗੱਲ ਚੱਲੀ ਮੀਡੀਆ ਦੇ ਵਿੱਚ, ਲੇਕਿਨ ਮੁੜ ਕੇ ਕੋਈ ਡਿਸੀਜਨ ਨਹੀਂ, ਕੋਈ ਫੈਸਲਾ ਨਹੀਂ ਕਿਸੇ ਤੇ। ਹਾਂ, ਇੱਕ ਵਾਰੀ ਹੋ ਹੱਲਾ ਕਰਤਾ, ਚੱਕ ਲਓ, ਚੱਕ ਲਓ, ਚਾਹੇ ਸਰਕਾਰੀ ਜ਼ਮੀਨਾਂ ਛੁਡਾਉਣ ਦੀ ਗੱਲ ਆ, ਚੱਕ ਲਓ, ਚੱਕ ਲਓ, ਲੇਕਿਨ ਸਾਰਥਕ ਤੌਰ ਤੇ ਉਹਦਾ ਰਿਜ਼ਲਟ ਨਹੀਂ ਸਾਹਮਣੇ ਆਇਆ। ਜਦੋਂ ਕੋਈ ਗੱਲ ਕਰਦੇ ਹੋ ਤੇ ਉਹਦਾ ਰਿਜ਼ਲਟ ਨਾ ਸਾਹਮਣੇ ਆਵੇ, ਤੇ ਉਹ ਫਿਰ ਤੁਸੀਂ ਲੋਕਾਂ ਦੇ ਮਨਾਂ ਵਿੱਚ ਆਪਣੀ ਵਧੀਆ ਥਾਂ ਨਹੀਂ ਬਣਾ ਸਕਦੇ। ਇਹ ਭਗਵੰਤ ਮਾਨ ਵਾਸਤੇ, ਪੰਜਾਬ ਦੇ ਮੁੱਖ ਮੰਤਰੀ ਵਾਸਤੇ ਵੱਡੀ ਚੁਣੌਤੀ ਆ ਵੀ ਉਹਨੇ ਆਉਣ ਵਾਲੇ ਸਮੇਂ ਦੇ ਵਿੱਚ ਆਪਣੇ ਨਾਂ ਨਾਲ ਸ਼ਾਬਾਸ਼ ਸ਼ਾਬਾਸ਼ ਅੱਖਰ ਜੋੜਨਾ ਜਾਂ ਫਿਰ ਲੋਕ ਮਨਾਂ ਵਿੱਚੋਂ ਉਹਨੇ ਵਿਸਰਨਾ, ਇਹ ਉਹਦੇ ਵਾਸਤੇ ਅੱਜ ਚੁਣੌਤੀ ਬਣਿਆ ਹੋਇਆ। 2 ਸਾਲ ਉਹਦੇ ਲਗਭਗ ਰਹਿੰਦੇ ਨੇ ਜੇ ਸਮਾਂ ਮਿਲੂ। ਤੇ ਲੋਕ ਕਹਿੰਦੇ ਨੇ ਵੀ ਉਹਨੂੰ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਕੇਜਰੀਵਾਲ ਨੇ ਚੱਲਣ ਨਹੀਂ ਦਿੱਤਾ। ਇਹ ਗੱਲਾਂ ਸਾਨੂੰ ਦੇਖਣ ਨੂੰ ਸਪਸ਼ਟ ਲੱਗਦੀਆਂ ਨੇ, ਪਰ ਕੋਈ ਵੀ ਬੰਦਾ ਜਿਹੜਾ, ਤੁਹਾਡੀ ਯੋਗਤਾ ਤੇ ਇਹ ਹੈ, ਕਿਉਂਕਿ ਉਹ ਸਲਾਹਾਂ ਦੇਣ ਵਾਲੇ ਤਾਂ ਆਪਣੀਆਂ ਸਲਾਹਾਂ ਦੇਣਗੇ, ਲੇਕਿਨ ਤੁਹਾਡੀ ਯੋਗਤਾ ਦਾ ਪੈਮਾਨਾ ਤੇ ਇਹੀ ਹੈ ਵੀ ਤੁਸੀਂ ਔਖੇ ਹਾਲਾਤਾਂ ਵਿੱਚ ਕਿਹੜੇ ਫੈਸਲੇ ਕਰਦੇ ਹੋ ਤੇ ਕਿਹੜੇ ਤਰੀਕੇ ਦੇ ਨਾਲ ਪੰਜਾਬ ਦੇ ਲੋਕਾਂ ਦੀ ਸੇਵਾ ਕਰਦੇ ਹੋ। ਤੇ ਜੇ ਪੰਜਾਬ ਦੇ ਲੋਕਾਂ ਤੋਂ ਤੁਸੀਂ ਉਹਨਾਂ ਦੇ ਹਿਰਦਿਆਂ ਵਿੱਚ ਇੱਕ ਸਨਮਾਨਿਤ ਥਾਂ ਬਣਾਉਣੀ ਆ, ਤਾਂ ਤੁਹਾਡੇ ਕੋਲ ਹਾਲੇ 2 ਸਾਲ ਹੈਗੇ ਤੇ ਸੰਭਾਲ ਸਕਦੇ ਹੋ ਪੰਜਾਬ ਨੂੰ, ਨਹੀਂ ਤੇ ਫਿਰ ਤੁਹਾਡੇ ਨਾਂ ਨਾਲ ਜੋ ਅੱਖਰ ਲੱਗਣੇ ਨੇ, ਉਹ ਮੇਰੇ ਨਾਲੋਂ ਜ਼ਿਆਦਾ ਸਰਦਾਰ ਭਗਵੰਤ ਸਿੰਘ ਮਾਨ ਖੁਦ ਮਹਿਸੂਸ ਕਰਦੇ ਹੋਣਗੇ।
ਗੱਲ ਖੇਤੀਬਾੜੀ ਯੂਨੀਵਰਸਿਟੀ ਤੋਂ ਸ਼ੁਰੂ ਹੋਈ ਸੀ ਸਰਦਾਰ ਪ੍ਰਤਾਪ ਸਿੰਘ ਕੈਰੋਂ ਤੋਂ, ਪੰਜਾਬੀ ਸੂਬੇ ਤੋਂ, ਪੰਜਾਬ ਨੂੰ ਲਿੰਕ ਸੜਕਾਂ, ਪੰਜਾਬ ਨੂੰ ਬਿਜਲੀ, ਪੰਜਾਬ ਨੂੰ ਪੰਜਾਬੀ ਸੂਬੇ ਤੋਂ ਬਾਅਦ ਪੰਜਾਬ ਨੂੰ ਸਕੂਲ, ਕਾਲਜ, ਯੂਨੀਵਰਸਿਟੀਆਂ ਤੋਂ ਬਾਅਦ ਗੱਲ ਪੰਜਾਬ ਦੀ ਬਰਬਾਦੀ ਦਾ ਮੁੱਢ ਬੰਨ੍ਹ ਹੁੰਦਾ। ਮੁੱਢ ਬੰਨ੍ਹਣ ਤੋਂ ਬਾਅਦ ਗੱਲ ਘਟਦੀ ਘਟਦੀ ਮੁਫਤਖੋਰੀ ਨੇ ਪੰਜਾਬ ਨੂੰ ਅੱਜ ਦਿੱਲੀ ਦੇ ਵਿੱਚ ਬਦਨਾਮੀ ਦੀ ਥਾਂ ਤੇ ਲੈ ਆਂਦਾ ਹੈ। ਸੋ ਦੋਸਤੋ, ਇਹ ਪੰਜਾਬ ਦਾ ਸੀ ਰਾਜਨੀਤਿਕ ਦੁਖਾਂਤ, ਜਿਹੜਾ ਇੱਕ ਪੀੜਾ ਬਣਿਆ, ਪੀੜਾ ਤੋਂ ਜ਼ਖਮ ਹੋਏ, ਜ਼ਖਮਾਂ ਤੋਂ ਨਸੂਰ ਬਣ ਗਏ ਤੇ ਨਸੂਰ ਮੈਨੂੰ ਲੱਗਦਾ ਕਿ ਕਿਸੇ ਵੀ ਹਾਲਾਤਾਂ ਵਿੱਚ ਹਾਲੇ ਠੀਕ ਹੁੰਦੇ ਨੇ ਜਿਹੜੇ ਨਜ਼ਰ ਨਹੀਂ ਆਉਂਦੇ। ਸੋ ਇਹ ਸੀ ਪੰਜਾਬ ਦੀ ਮੌਜੂਦਾ ਰਾਜਨੀਤਿਕ ਸਥਿਤੀ ਪਿੱਛੋਂ ਤੋਂ ਲੈ ਕੇ ਹੁਣ ਤੱਕ। ਧੰਨਵਾਦ ਤੁਹਾਡਾ ਤਰਲੋਚਨ ਸਿੰਘ ਭੁੰਮੱਦੀ, ਬੜੀ ਸਟੀਕ ਜਾਣਕਾਰੀ ਤੁਹਾਡੇ ਨਾਲ ਸਾਂਝੀ ਕੀਤੀ। ਦੋਸਤੋ, ਇਸ ਨੂੰ ਸਾਰੀ ਸੁਣਨਾ, ਪੰਜਾਬ ਦੇ ਦਰਦ ਨੂੰ ਜ਼ਰੂਰ ਮਹਿਸੂਸ ਕਰੋਗੇ, ਪੰਜਾਬ ਦੇ ਚੰਗੇ ਮਾੜੇ ਲੀਡਰਾਂ ਨੂੰ ਜ਼ਰੂਰ ਜਾਣ ਸਕੋਗੇ। Awaaz E Khalak ਦੇ ਚੈਨਲ ਨੂੰ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਪੂਰਾ ਸੁਣ ਕੇ ਆਪਣੀ ਟਿੱਪਣੀ ਵੀ ਤੁਸੀਂ ਸਾਰੇ ਜ਼ਰੂਰ ਕਰਿਆ ਕਰੋ ਜੀ। ਧੰਨਵਾਦ, ਸਤਿ ਸ੍ਰੀ ਅਕਾਲ।